ਜੋ ਸਾਡੇ ਬੱਚਿਆਂ ਨੂੰ, ਇੱਕ ਤਾਂ ਗੈਂਗਸਟਰ ਦੀ ਗੋਲੀ ਨਾਲ ਮਰਦਾ ਬੰਦਾ, ਆਹ ਟੀਕਿਆਂ ਗੋਲੀਆਂ ਨਾਲ ਮਾਰ ਰਹੇ ਨੇ। ਹੁਣ ਮੈਂ ਇੱਕ ਉਰੇ ਆਇਆ, ਇੱਕ ਮਰੀਜ਼ ਇੱਥੇ ਲਾ ਕੇ ਡਿੱਗਿਆ ਪਿਆ ਵਿਚਾਰਾ। ਜੇ ਮੈਂ ਉਹਦੀ ਵੀਡੀਓ ਪਾਉਂਦਾ, ਉੱਤੇ ਪਰਚਾ ਪਾ ਦਿੰਦੇ ਇਹ। ਆਹ ਨੌਜਵਾਨ ਖੜਾ, ਮੈਂ ਤੁਹਾਨੂੰ ਸਾਰਾ ਕੁਝ ਪੁੱਛਾ ਦਿੰਦਾ ਤੋਂ ਉਰੇ ਹੀ ਬੱਚਾ।
ਆ ਬਈ ਉਰੇ ਟੀਕੇ ਟੂਕੇ ਆ ਸਾਰਾ ਕੁਝ ਆ ਪਿਆ ਜੀ ਤੁਹਾਡੇ ਸਾਹਮਣੇ, ਹਨਾ? ਸਾਰਾ ਕੁਝ ਇੱਥੇ ਸਾਰਾ ਕੁਝ ਚੱਲਦਾ।
ਮੈਂ ਹਿੱਕ ਠੋਕ ਕੇ ਕਹਿਣਾ ਹੈ, ਸਿੱਧਾ ਮੁਖਾਤਿਬ ਹੁੰਦਾ ਸੀਐਮ ਭਗਵੰਤ ਮਾਨ ਸਾਹਿਬ ਨੂੰ। ਤੁਸੀਂ ਕਹਿੰਦੇ ਸੀ ਨਸ਼ਾ ਖਤਮ ਕਰਿਆ, ਤੁਸੀਂ ਮਾਨਸਾ ਆਓ, ਭੇਸ਼ ਬਦਲ ਕੇ ਮੇਰੇ ਨਾਲ ਚੱਲੋ। ਤੁਸੀਂ ਜਿੰਨਾ ਮਰਜ਼ੀ ਨਸ਼ਾ ਲਾਓ ਦੁਕਾਨਾਂ ਤੇ, ਕਿਤੇ ਜਾਣ ਦੀ ਲੋੜ ਨਹੀਂ। ਤੁਹਾਡੀ ਜੇਬ 'ਚ ਪੈਸਾ ਚਾਹੀਦਾ, ਦੁਕਾਨ ਪਰ ਜਾਓ, ਉਹਨੂੰ ਕਹੋ ਸਿਗਨੇਚਰ ਦਾ ਡੱਬਾ ਦੇ ਦੇ, ਤੁਹਾਨੂੰ ਸਿਗਨੇਚਰ ਦਾ ਡੱਬਾ ਦੇ ਦੂ। ਤੁਸੀਂ ਕਹੋ ਐਲਪ੍ਰੈਕਸ ਦਾ ਡੱਬਾ ਦੇ ਦੇ, ਤੁਹਾਨੂੰ ਐਲਪ੍ਰੈਕਸ ਦਾ ਡੱਬਾ ਦੂ। ਤੁਸੀਂ ਜਿਹੜੀ ਮਰਜ਼ੀ ਨਕਲੀ ਸੀਸੀਆਂ, ਖੰਘ ਵਾਲੀਆਂ ਨਕਲੀ ਚੱਲ ਪਈਆਂ, ਨਕਲੀ ਕੈਰੀਸੋਮਾ, ਹੋਰ ਜਿਹੜਾ ਨਵਾਂ ਨਸ਼ਾ ਚੱਲਿਆ ਸਿਗਨੇਚਰ, ਕਿੰਨੇ ਪਏ ਆ ਉਹ ਖੋਲ ਜਿਹੜੇ ਖੁੱਲੇ ਪਏ ਸਿਗਨੇਚਰ, ਉਹ ਇਹਦੇ 'ਚ ਮਿਲਾ ਕੇ ਲਾਉਣ ਲੱਗ ਗਏ, ਕਿਉਂਕਿ ਵੱਧ ਕਿੱਕ ਕਰਦੀ ਹੈ ਇਹ। ਡਾਕਟਰ ਦੀ ਪਰਚੀ ਕਿਹੜੇ ਡਾਕਟਰ ਦੀ ਪਰਚੀ ਨਾਲ ਦਿੰਦੇ ਨੇ ਤੇ ਇੱਥੇ ਕਿਹੜਾ ਡਾਕਟਰ ਹੈ? ਬਾਕੀ ਇਹ ਕਹਿੰਦੇ ਸਿੱਧੀ ਲੱਗਦੀ ਨਹੀਂ। ਕਿਵੇਂ ਲੱਗਦੀ ਹੈ ਪੱਤਰਕਾਰ ਸਾਹਿਬ? ਆਪਣਾ ਆਈਵੀ ਨਾਲ ਇਹ ਲੱਗਦੀ ਹੈ ਨਾ, ਇਹ ਲਾਈ ਜਾਂਦੇ, ਸਾਡੇ ਬੱਚੇ ਮਰੀ ਜਾਂਦੇ ਨੇ। ਤੇ ਇਹ ਆਪਾਂ ਰੋਜ਼ ਖਬਰਾਂ ਪੜ੍ਹਦੇ ਹਾਂ ਪੁਲਿਸ ਪੇਜਾਂ ਤੋਂ, ਅਸੀਂ 20 ਗੋਲੀਆਂ ਦਾ ਪਰਚਾ ਪਾਤਾ, ਅਸੀਂ 30 ਗੋਲੀਆਂ ਦਾ ਪਰਚਾ ਪਾਤਾ। ਯਾਰ ਉਹ ਤਾਂ ਮਰੀਜ਼ ਨੇ 20-30 ਗੋਲੀਆਂ ਵਾਲੇ, ਉਹਨਾਂ ਦੇ ਫੜ ਕੇ ਪਰਚੇ ਪਾ ਦਿੰਦੇ ਨੇ ਮਰੀਜ਼ਾਂ ਜਿਨ੍ਹਾਂ ਦਾ ਇਲਾਜ ਕਰਾਉਣਾ ਹੈ। ਤੇ ਫਿਰ ਇਹ ਕਹਿੰਦੇ ਨੇ ਵੱਡੀਆਂ ਵੱਡੀਆਂ ਕਾਨਫਰੰਸਾਂ 'ਚ ਅਸੀਂ ਇੰਨੀਆਂ FIR ਦਰਜ ਕਰਤੀਆਂ, 20 ਗੋਲੀਆਂ ਵਾਲੀ FIR, 300-400 ਦੇ ਕਰੀਬ 20-20 ਗੋਲੀਆਂ ਦੀ FIR ਆਪਾਂ ਇਕੱਠੀ ਕਰ ਰੱਖੀ ਹੈ ਜੀ। ਧੰਨਵਾਦ ਜੀ ਜੋ ਤੁਸੀਂ ਇਸ ਮੁਹਿੰਮ ਵਿੱਚ ਸਾਥ ਦੇਣ ਪਹੁੰਚੇ ਹੋ। ਆਹ ਦੇਖੋ ਜੀ, ਫੇਜ਼ 2 ਇਸ਼ਤਿਹਾਰਬਾਜ਼ੀ ਵਾਲਾ। ਫੇਜ਼ 1 ਅਸੀਂ ਸਫਲਤਾਪੂਰਵਕ ਜਿੱਤ ਲਿਆ, ਫੇਜ਼ 2 ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਆਹ ਪਿਆ ਜੀ ਤੁਹਾਡਾ ਫੇਜ਼ 1, ਆਹ ਫੇਜ਼ 1 ਪਿਆ। ਥੋੜਾ ਜਿਹਾ ਕੈਮਰਾ ਇੱਧਰ ਕਰ ਦਿਓ ਜੀ। ਆਹ ਇਹਨਾਂ ਦਾ ਫੇਜ਼ 1 ਪਿਆ। ਤੇ ਕਿਹੜੇ ਫੇਜ਼ 2 ਦੀਆਂ ਗੱਲਾਂ ਕਰਦੇ ਨੇ? ਇਹ ਵੀਡੀਓ ਪੱਤਰਕਾਰ ਸਾਹਿਬ, ਇੱਕ ਮਹੀਨਾ ਪਹਿਲਾਂ ਮੈਨੂੰ ਇੱਥੇ ਮਹੱਲੇ ਵਾਲਿਆਂ ਨੇ ਬੁਲਾ ਲਿਆ, 10-15 ਲੋਕ, ਗੁਰਦੁਆਰੇ ਵਾਲੇ ਭਾਈ ਸਾਹਿਬ, ਆਂਢੀ ਗੁਆਂਢੀ। ਉਹਨਾਂ ਨੇ ਇਦੂੰ ਵੱਡਾ ਇਕੱਠ, ਆਹ ਚੀਜ਼ਾਂ, ਗੰਦੀਆਂ ਚੀਜ਼ਾਂ ਇਕੱਠੀਆਂ ਕਰੀਆਂ। ਉਹਨਾਂ ਨੇ ਦੱਸਿਆ ਇੱਥੋਂ 20 ਤੋਂ 30 ਮੁੰਡੇ ਹਰ ਟਾਈਮ ਆਉਂਦੇ ਨੇ, ਨਸ਼ਾ ਕਰਦੇ ਨੇ, ਨਸ਼ਾ ਕਰਕੇ ਵਗ ਜਾਂਦੇ ਨੇ, ਸਾਡਾ ਰਹਿਣਾ ਦੁੱਭਰ ਕਰ ਰੱਖਿਆ। ਉਹਨਾਂ ਨੇ ਮੇਰੇ ਨਾਲ ਖੜ ਕੇ ਲਾਈਵ ਵੀਡੀਓ ਪਾਈ। ਅਸੀਂ ਅਪੀਲ ਕਰੀ ਪ੍ਰਸ਼ਾਸਨ ਨੂੰ ਵੀ ਆਹ ਚੀਜ਼ ਰੋਕੀ ਜਾਵੇ, ਜਿਹਨਾਂ ਮੈਡੀਕਲਾਂ ਉੱਪਰ ਇਹ ਚੀਜ਼ਾਂ ਵਿਕਦੀਆਂ ਨੇ ਉਹਨਾਂ ਤੇ ਰੋਕ ਲਾਈ ਜਾਵੇ। ਇੱਕ ਮਹੀਨੇ ਪੁਰਾਣੀ ਵੀਡੀਓ ਆਈ, ਉਹ ਪਈ ਆ ਹਜੇ। ਤਾਂ ਇੱਕ ਮਹੀਨੇ ਬਾਅਦ ਆਹ ਫੇਰ ਗੰਦ ਪਿਆ ਉਹਨੇ। ਇਹ ਕੀ ਹੈ? ਇਹ ਉਹ ਦਵਾਈ ਹੈ, ਪਥਰੀ ਦਵਾਈ ਹੈ, ਜਿਹਨੂੰ ਸਾਡੇ ਨੌਜਵਾਨ ਜੀਭ ਵਾਲੀ ਗੋਲੀ ਚ ਰਲਾ ਕੇ ਇੰਜੈਕਟ ਕਰਦੇ ਨੇ। ਤੇ ਇਹ ਕਿਹੜੇ ਫੇਜ਼ਾਂ ਦੀਆਂ ਗੱਲਾਂ ਕਰਦੇ ਨੇ? ਇਹ ਕੋਈ ਘਰੇ ਨਹੀਂ ਬਣਾਈ, ਇਹ ਕਿਸੇ ਦੇ ਘਰੇ ਨਹੀਂ ਬਣੀ, ਇਹ ਕਿਸੇ ਨੇ ਇਹ ਦੁਕਾਨਾਂ ਪਰ ਵੇਚੀ ਜਾ ਰਹੀ ਹੈ। ਇਹਦੇ ਉੱਪਰ ਬਕਾਇਦਾ ਫੈਕਟਰੀ ਦਾ ਨਾਮ ਲਿਖਿਆ ਹੋਇਆ। ਡਾਕਟਰ ਦੀ ਪਰਚੀ ਕਿਹੜੇ ਡਾਕਟਰ ਦੀ ਪਰਚੀ ਨਾਲ ਦਿੰਦੇ ਨੇ ਤੇ ਇੱਥੇ ਕਿਹੜਾ ਡਾਕਟਰ ਹੈ? ਬਾਕੀ ਇਹ ਕਹਿੰਦੇ ਸਿੱਧੀ ਲੱਗਦੀ ਨਹੀਂ। ਕਿਵੇਂ ਲੱਗਦੀ ਹੈ ਪੱਤਰਕਾਰ ਸਾਹਿਬ? ਆਪਣਾ ਆਈਵੀ ਨਾਲ ਇਹ ਲੱਗਦੀ ਹੈ ਨਾ, ਇਹ ਲਾਈ ਜਾਂਦੇ, ਸਾਡੇ ਬੱਚੇ ਮਰੀ ਜਾਂਦੇ ਨੇ। ਤੇ ਇਹ ਆਪਾਂ ਰੋਜ਼ ਖਬਰਾਂ ਪੜ੍ਹਦੇ ਹਾਂ ਪੁਲਿਸ ਪੇਜਾਂ ਤੋਂ, ਅਸੀਂ 20 ਗੋਲੀਆਂ ਦਾ ਪਰਚਾ ਪਾਤਾ, ਅਸੀਂ 30 ਗੋਲੀਆਂ ਦਾ ਪਰਚਾ ਪਾਤਾ। ਯਾਰ ਉਹ ਤਾਂ ਮਰੀਜ਼ ਨੇ 20-30 ਗੋਲੀਆਂ ਵਾਲੇ, ਉਹਨਾਂ ਦੇ ਫੜ ਕੇ ਪਰਚੇ ਪਾ ਦਿੰਦੇ ਨੇ ਮਰੀਜ਼ਾਂ ਜਿਨ੍ਹਾਂ ਦਾ ਇਲਾਜ ਕਰਾਉਣਾ ਹੈ। ਤੇ ਫਿਰ ਇਹ ਕਹਿੰਦੇ ਨੇ ਵੱਡੀਆਂ ਵੱਡੀਆਂ ਕਾਨਫਰੰਸਾਂ 'ਚ ਅਸੀਂ ਇੰਨੀਆਂ FIR ਦਰਜ ਕਰਤੀਆਂ, 20 ਗੋਲੀਆਂ ਵਾਲੀ FIR, 300-400 ਦੇ ਕਰੀਬ 20-20 ਗੋਲੀਆਂ ਦੀ FIR ਆਪਾਂ ਇਕੱਠੀ ਕਰ ਰੱਖੀ ਹੈ ਜੀ। ਕੰਮ ਨਹੀਂ ਕਰਦੀ ਜੀ, ਸਹਿਮਤੀ ਹੈ, ਹਫ਼ਤੇ ਲੈਂਦੇ ਨੇ, ਖੁਦ ਬਕਿਆਉਂਦੇ ਨੇ। ਮੈਂ ਹਿੱਕ ਠੋਕ ਕੇ ਕਹਿਣਾ ਹੈ, ਸਿੱਧਾ ਮੁਖਾਤਿਬ ਹੁੰਦਾ ਸੀਐਮ ਭਗਵੰਤ ਮਾਨ ਸਾਹਿਬ ਨੂੰ। ਤੁਸੀਂ ਕਹਿੰਦੇ ਸੀ ਨਸ਼ਾ ਖਤਮ ਕਰਿਆ, ਤੁਸੀਂ ਮਾਨਸਾ ਆਓ, ਭੇਸ਼ ਬਦਲ ਕੇ ਮੇਰੇ ਨਾਲ ਚੱਲੋ। ਤੁਸੀਂ ਜਿੰਨਾ ਮਰਜ਼ੀ ਨਸ਼ਾ ਲਾਓ ਦੁਕਾਨਾਂ ਤੇ, ਕਿਤੇ ਜਾਣ ਦੀ ਲੋੜ ਨਹੀਂ। ਤੁਹਾਡੀ ਜੇਬ 'ਚ ਪੈਸਾ ਚਾਹੀਦਾ, ਦੁਕਾਨ ਪਰ ਜਾਓ, ਉਹਨੂੰ ਕਹੋ ਸਿਗਨੇਚਰ ਦਾ ਡੱਬਾ ਦੇ ਦੇ, ਤੁਹਾਨੂੰ ਸਿਗਨੇਚਰ ਦਾ ਡੱਬਾ ਦੇ ਦੂ। ਤੁਸੀਂ ਕਹੋ ਐਲਪ੍ਰੈਕਸ ਦਾ ਡੱਬਾ ਦੇ ਦੇ, ਤੁਹਾਨੂੰ ਐਲਪ੍ਰੈਕਸ ਦਾ ਡੱਬਾ ਦੂ। ਤੁਸੀਂ ਜਿਹੜੀ ਮਰਜ਼ੀ ਨਕਲੀ ਸੀਸੀਆਂ, ਖੰਘ ਵਾਲੀਆਂ ਨਕਲੀ ਚੱਲ ਪਈਆਂ, ਨਕਲੀ ਕੈਰੀਸੋਮਾ, ਹੋਰ ਜਿਹੜਾ ਨਵਾਂ ਨਸ਼ਾ ਚੱਲਿਆ ਸਿਗਨੇਚਰ, ਕਿੰਨੇ ਪਏ ਆ ਉਹ ਖੋਲ ਜਿਹੜੇ ਖੁੱਲੇ ਪਏ ਸਿਗਨੇਚਰ, ਉਹ ਇਹਦੇ 'ਚ ਮਿਲਾ ਕੇ ਲਾਉਣ ਲੱਗ ਗਏ, ਕਿਉਂਕਿ ਵੱਧ ਕਿੱਕ ਕਰਦੀ ਹੈ ਇਹ।
ਤੇ ਇਹ ਵੇਚ ਕੌਣ ਰਿਹਾ? ਇਹ ਮੈਡੀਕਲ ਮਾਫੀਆ। ਮੈਂ ਦੁਕਾਨਦਾਰ ਨਹੀਂ ਕਹੂੰ, ਦੁਕਾਨਦਾਰ ਤਾਂ ਆਪਣੇ ਮਾਨਸਾ 'ਚ 500 ਦੇ ਕਰੀਬ ਨੇ, ਉਹ ਇਮਾਨਦਾਰ ਨੇ, ਉਹ ਡਾਕਟਰ ਦੀ ਪਰਚੀ ਤੋਂ ਬਿਨਾਂ ਨਹੀਂ ਦਿੰਦੇ। ਇਹ ਉਹ ਮੈਡੀਕਲ ਮਾਫੀਆ ਸਮਗਲਰ ਨੇ ਜੋ ਸਾਡੇ ਬੱਚਿਆਂ ਨੂੰ, ਇੱਕ ਤਾਂ ਗੈਂਗਸਟਰ ਦੀ ਗੋਲੀ ਨਾਲ ਮਰਦਾ ਬੰਦਾ, ਆਹ ਟੀਕਿਆਂ ਗੋਲੀਆਂ ਨਾਲ ਮਾਰ ਰਹੇ ਨੇ। ਹੁਣ ਮੈਂ ਇੱਕ ਉਰੇ ਆਇਆ, ਇੱਕ ਮਰੀਜ਼ ਇੱਥੇ ਲਾ ਕੇ ਡਿੱਗਿਆ ਪਿਆ ਵਿਚਾਰਾ, ਜੇ ਮੈਂ ਉਹਦੀ ਵੀਡੀਓ ਪਾਉਂਦਾ ਉੱਤੇ ਪਰਚਾ ਪਾ ਦਿੰਦੇ ਇਹ। ਆਹ ਨੌਜਵਾਨ ਖੜਾ, ਮੈਂ ਤੁਹਾਨੂੰ ਸਾਰਾ ਕੁਝ ਪੁੱਛਾ ਦਿੰਦਾ ਤੋਂ ਉਰੇ ਹੀ ਬੱਚਾ ਦਿੰਦੇ ਨੇ। ਜਦੋਂ ਇਹ ਛੱਡ ਕੇ ਆਉਂਦੇ ਨੇ, ਜਦੋਂ ਗਲੀ ਗਲੀ ਤੇ ਨਸ਼ਾ ਵਿਕੀ ਜਾਂਦਾ ਜੀ, ਇਹ ਕੀ ਕਰਨ? ਇਹ ਬਾਹਰ ਘਰੋਂ ਤਾਂ ਨਿਕਲਦੇ ਨੇ, ਕਿਉਂ ਜਿਹੜਾ ਨਸ਼ੇ ਵਾਲਾ ਬੰਦਾ ਹੁੰਦਾ ਉਹਦਾ ਮਾਰੀ ਕੁੜੀ ਵਧੀਆ ਲੱਗਦਾ, ਉਹਦਾ ਬਹੁਤ ਸਾਂਭ ਕੇ ਰੱਖਣਾ ਪੈਂਦਾ ਮਾਂ ਪਿਓ ਨੂੰ। ਹੁਣ ਇਹ ਗਰੀਬ ਘਰਾਂ ਦੇ ਜਵਾਕ ਨੇ, ਇਹ ਇਕੱਲਾ ਥੋੜੀ, ਇਹ ਤਾਂ ਵਿਚਾਰਾ ਜਜ਼ਬੇ ਨਾਲ ਬੋਲ ਗਿਆ, ਇਹ ਤੇ ਪਰਚਾ ਪਾ ਦੇਣਗੇ ਫੜ ਕੇ ਹੁਣ, ਜਾਂ ਇਹਨੂੰ ਧਮਕਾਉਣਗੇ। ਪਹਿਲਾਂ ਵਿਚਾਰੇ ਨੂੰ ਚੱਕ ਕੇ ਲੈ ਗਏ ਸੀ, ਕਿਰਾਂ ਦੀ ਵੀਡੀਓ ਪਾਤੀ ਸੀ ਐਂ। ਇਹ ਤਾਂ ਘੱਟੋ ਘੱਟ 100 ਮੁੰਡਾ ਇੱਥੇ ਆਉਂਦਾ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਲਾ ਲੱਗਿਆ ਹੁੰਦਾ।
ਮੇਲਾ ਲੱਗਾ ਹੁੰਦਾ ਜੀ,
ਉਹ ਬਾਈ ਆ ਗਿਆ, ਆ ਜਾ ਬਾਈ, ਉਰੇ ਆ ਜਾ।
ਪੂਰਾ ਮੇਲਾ ਲੱਗਦਾ ਜੀ।
ਆ ਜਾ। 100 ਬੰਦਾ ਆਉਂਦਾ ਉਰੇ। ਪਹਿਲਾਂ ਸਾਰਾ ਮਹੱਲਾ ਸੀ, ਉਹਨਾਂ ਨੇ ਮਹੱਲੇ ਵਾਲੇ ਤੰਗ ਕਰੇ ਵੀ ਤੁਸੀਂ ਕਿਉਂ ਆਏ ਖਾਣੇ ਹੋ। ਇਹ ਜਿਹੀਆਂ ਹਜ਼ਾਰਾਂ ਜਗ੍ਹਾਵਾਂ ਨੇ। ਆ ਬਾਈ ਸਾਹਿਬ ਇੱਥੋਂ ਦਾ ਲੋਕਲ।
ਮੇਲਾ ਲੱਗਾ ਰਹਿੰਦਾ ਜੀ ਇੱਥੇ, ਪਿੱਛੇ ਧੂਈ ਪਾ ਕੇ ਬੈਠੇ ਰਹਿੰਦੇ ਆ। ਅਸੀਂ ਵੀ ਉਰੇ ਬਹੁਤ ਦੇਖਿਆ ਸੀ, ਇੱਥੋਂ ਲੱਕੜਾਂ ਚੱਕਣ ਆ ਜਾਂਦੇ ਆ ਧੂਈ ਪਾਉਣ ਵਾਸਤੇ ਇੱਥੇ, ਤੇ ਸਾਨੂੰ ਦੇਖ ਕੇ ਭੱਜੇ ਵੀ ਨੇ ਬਹੁਤ, ਕਿਉਂਕਿ ਸਾਡੇ ਖਾਕੀ ਰੰਗ ਦੀ ਪੈਂਟ ਪਾਈ ਹੁੰਦੀ ਆ, ਸਾਰੀ ਵਰਦੀ ਹੁੰਦੀ ਹੈ। ਸਾਨੂੰ ਦੇਖ ਕੇ ਇੱਥੋਂ ਭੱਜੇ ਵੀ ਨੇ ਬਾਈ। ਉਰੇ ਮੇਲਾ ਲੱਗਿਆ ਰਹਿੰਦਾ।
ਕੀ ਨਸ਼ਾ ਕਰਦੇ ਨੇ?
ਨਸ਼ਾ ਬਾਈ ਉਰੇ ਟੀਕੇ ਟੂਕੇ ਆ ਸਾਰਾ ਕੁਝ ਆ ਪਿਆ ਜੀ ਤੁਹਾਡੇ ਸਾਹਮਣੇ ਹਨਾ, ਸਾਰਾ ਕੁਝ ਇੱਥੇ ਸਾਰਾ ਕੁਝ ਚੱਲਦਾ ਇੱਥੇ। ਉਹ ਪਿੱਛੇ ਉਹ ਪਲਾਟ ਦੇ ਵਿੱਚ ਤੁਸੀਂ ਦੇਖੋ ਧੂਈ ਪਾਈ ਹੋਈ ਆ, ਉੱਥੇ ਬੈਠੇ ਰਹਿੰਦੇ ਨੇ। ਰੋਕਿਆ ਜੀ, ਬਹੁਤ ਰੋਕਦੇ ਆ ਆ ਬਾਈ ਦੇ ਘਰੇ ਵੀ ਆ ਗਏ ਸੀਗੇ, ਉਹ ਬਾਈ ਨੂੰ ਬੁਲਾਇਆ ਸੀ ਪਰਮਿੰਦਰ ਨੂੰ, ਇਹ ਬਾਈ ਦੇ ਘਰੇ ਇਹ ਬਾਈ ਨੇ ਬੁਲਾਇਆ ਸੀ ਪਰਮਿੰਦਰ ਨੂੰ।
ਲੋਕਾਂ ਨੂੰ।
ਇਹਦੇ ਸੱਟਾਂ ਵੀ ਮਾਰ ਗਏ ਸੀ ਮੁੰਡੇ ਤੇ। ਇਹਦਾ ਘਰ ਇੱਥੇ ਖੋਖਰ ਰੋਡ ਤੇ ਆ ਮੁੰਡੇ ਦਾ।
ਇਹਦੇ।